ਤੋਂ ਬੜੇ ਹਿਤੈਸ਼ੀ ਆਂ ਤੇ ਆਮ ਤੌਰ ਤੇ ਸਾਡੀ ਸਾਰਿਆਂ ਦੀ ਉਮਰ 20 ਸਾਲ ਤੋਂ ਉੱਪਰ ਹੋ ਚੁੱਕੀ ਆ। ਅਸੀਂ ਦੋ ਜਾਂ ਤਿੰਨ ਵਾਰ ਲਗਭਗ ਸਭ ਨੇ ਵੋਟਾਂ ਦੇਖੀਆਂ ਨੇ, ਸੁਚੇਤ ਰੂਪ 'ਚ ਦੋ ਵਾਰ ਤਾਂ ਦੇਖੀਆਂ। ਤੇ ਸਾਡੇ ਆਲੇ ਦੁਆਲੇ ਸਾਡੇ ਪਰਿਵਾਰਾਂ 'ਚ ਲੋਕਾਂ ਨੇ ਕਈ ਕਈ ਵਾਰ ਵੋਟਾਂ ਦੇਖੀਆਂ ਨੇ। ਤਾਂ ਜਿਹੜਾ ਸਾਡਾ ਗੀਤ ਆ, ਉਹ ਇਹੀ ਆ ਕਿ ਹਾਕਮ ਇੱਕ ਆਵੇ ਇੱਕ ਜਾਵੇ, ਕਿ 60 ਸਾਲਾਂ 'ਚ ਬਹੁਤ ਵਾਰ ਸਰਕਾਰਾਂ ਬਦਲ ਚੁੱਕੀਆਂ ਨੇ, ਪਰ ਵੀ ਲੋਕਾਂ ਨੂੰ ਕੀ ਫਰਕ ਪਿਆ, ਉਸੇ ਤੇ ਗੀਤ ਆ। ਹੋ
ਰਲ ਸੰਗ ਚਮਚਿਆਂ ਦੇ, ਛੇਤੀ ਬੰਨ੍ਹ ਬਿਸਤਰਾ ਬਾਦਲ, ਦੰਦ ਕੱਢ ਸੋਨੀਆ ਵੀ, ਓਏ ਤੂੰ ਦੱਸ ਕਿਉਂ ਹੋਇਆ ਪਾਗਲ? ਦੰਦ ਕੱਢੇ ਅਮਰਿੰਦਰ ਵੀ, ਦੰਦ ਕੱਢੇ ਅਮਰਿੰਦਰ ਵੀ, ਗੱਦੀ ਹੱਥ ਕਿੱਦਾਂ ਫਿਰ ਆਵੇ? ਹੈ ਰਾਜ ਲੁਟੇਰਿਆਂ ਦਾ, ਹਾਕਮ ਇੱਕ ਆਵੇ ਇੱਕ ਜਾਵੇ। ਹੈ ਰਾਜ ਲੁਟੇਰਿਆਂ ਦਾ, ਹਾਕਮ ਇੱਕ ਆਵੇ ਇੱਕ ਜਾਵੇ। ਬਹਿ ਗਈ ਕਾਂਗਰਸ ਗੱਦੀ ਤੇ, ਗੱਦੀ ਤੇ, ਗੁਲਾਮੀ ਓ ਭੈੜੀ ਮਿਲੀ ਆਜ਼ਾਦੀ। ਵਿਹਲੜ ਧਨਵਾਨਾਂ ਦੀ, ਕਰਦੀ ਲੋਕਾਂ ਦੀ ਬਰਬਾਦੀ। ਇਹ ਭੁੱਖੀ ਜਨਤਾ ਦੇ, ਹਾਂ, ਇਹ ਭੁੱਖੀ ਜਨਤਾ ਦੇ ਜ਼ਹਿਰ ਕੰਮ ਕਿਸੇ ਨਾ ਆਵੇ। ਹੈ ਰਾਜ ਲੁਟੇਰਿਆਂ ਦਾ, ਹਾਕਮ ਇੱਕ ਆਵੇ ਇੱਕ ਜਾਵੇ। ਹੈ ਰਾਜ ਲੁਟੇਰਿਆਂ ਦਾ, ਹਾਕਮ ਇੱਕ ਆਵੇ ਇੱਕ ਜਾਵੇ। ਓ ਪਾਈਆਂ ਕਿੰਨੀ ਵਾਰ ਵੋਟਾਂ, ਵਾਰ ਵੋਟਾਂ, ਪਾ ਪਾ ਹੱਥ ਕਰਾ ਲਏ ਕਾਲੇ, ਕੋਈ ਬੇਲੀ ਬਣਿਆ ਨਾ, ਪਰਖੇ ਸਾਰੇ ਪਾਰਟੀਆਂ ਵਾਲੇ।
ਪਾਈਆਂ ਕਿੰਨੀ
ਕੋਈ ਬੇਲੀ ਬਣਿਆ ਨਾ, ਪਰਖੇ ਸਾਰੇ ਪਾਰਟੀਆਂ ਵਾਲੇ। ਬੰਦਾ ਚੰਗੇ ਤੋਂ ਚੰਗਾ, ਹਾਂ, ਬੰਦਾ ਚੰਗੇ ਤੋਂ ਚੰਗਾ, ਦਿੱਲੀ ਜਾਂਦਿਆਂ ਹੀ ਵਿਕ ਜਾਵੇ। ਹੈ ਰਾਜ ਲੁਟੇਰਿਆਂ ਦਾ, ਹਾਕਮ ਇੱਕ ਆਵੇ ਇੱਕ ਜਾਵੇ। ਹੈ ਰਾਜ ਲੁਟੇਰਿਆਂ ਦਾ, ਹਾਕਮ ਇੱਕ ਆਵੇ ਇੱਕ ਜਾਵੇ। ਹੁਣ ਉੱਠੋ ਏ ਲੋਕੋ, ਹੁਣ ਉੱਠੋ ਏ ਲੋਕੋ, ਤੁਹਾਡਾ ਲੜੇ ਬਿਨਾਂ ਨੀ ਸਰਨਾ। ਦਿੱਲੀ ਦੇ ਦਲਾਲਾਂ ਨੂੰ ਰਲ ਕੇ ਪੈਣਾ ਧੌਣੋਂ ਫੜਨਾ। ਦਿੱਲੀ ਦੇ ਦਲਾਲਾਂ ਨੂੰ ਰਲ ਕੇ ਪੈਣਾ ਧੌਣੋਂ ਫੜਨਾ। ਫਾਂਸੀ ਦੇ ਤਖਤਿਆਂ ਤੋਂ, ਹਾਂ, ਫਾਂਸੀ ਦੇ ਤਖਤਿਆਂ ਤੋਂ ਨਾਅਰਾ ਇਨਕਲਾਬ ਦਾ ਆਵੇ। ਹੈ ਰਾਜ ਲੁਟੇਰਿਆਂ ਦਾ, ਹਾਕਮ ਇੱਕ ਆਵੇ ਇੱਕ ਜਾਵੇ। ਹੈ ਰਾਜ ਲੁਟੇਰਿਆਂ ਦਾ, ਹਾਕਮ ਇੱਕ ਆਵੇ ਇੱਕ ਜਾਵੇ।
ਬਹੁਤ ਬਹੁਤ ਮਿਹਰਬਾਨੀ। ਅੱਜ ਦੇ